और जी।
तो जो सामने फिल्म में करते थे ना और उनकी शूटिंग आती थी। क्या है?
ਸਤਿ ਸ੍ਰੀ ਅਕਾਲ ਜੀ। ਸਮੂਹ ਪ੍ਰੈਸ ਲੁਧਿਆਣਾ, ਚੰਡੀਗੜ੍ਹ ਔਰ ਸਾਡੇ ਆਸ-ਪਾਸ ਦੇ ਏਰੀਏ, ਜਿਹਦੇ ਵਿੱਚ ਸਮਰਾਲਾ ਹੋ ਗਿਆ, ਮਾਛੀਵਾੜਾ ਹੋ ਗਿਆ, ਦੁਰਾਹਾ ਹੋ ਗਿਆ, ਖੰਨਾ ਹੋ ਗਿਆ ਔਰ ਇੱਧਰਲੇ ਪਾਸੇ ਮਲੇਰਕੋਟਲੇ ਤੱਕ ਜਿੰਨੇ ਵੀ ਸਾਡੇ ਪ੍ਰੈਸ ਰਿਪੋਰਟਰਸ ਨੇ, ਪ੍ਰੈਸ ਵਾਲੇ ਵੀਰ ਨੇ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਉਹ ਸੋਸ਼ਲ ਮੀਡੀਆ, ਸਾਰੇ ਵੀਰਾਂ ਨੂੰ ਪੰਦਰਾਂ ਜੁਲਾਈ ਦਿਨ ਸੋਮਵਾਰ ਸਨ ਦੋ ਹਜ਼ਾਰ ਚੌਵੀ, ਇਸੇ ਸਾਲ ਪਰਸੋਂ ਯਾਨੀ ਕਿ ਸੋਮਵਾਰ ਨੂੰ ਸਾਰਿਆਂ ਨੂੰ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ ਸਾਰੀ ਪ੍ਰੈਸ ਨੂੰ ਕਿ ਉਹ ਗੋਲਡਨ ਹੱਟ ਸਾਹਨੇਵਾਲ ਵਿਖੇ ਦੁਪਹਿਰੇ ਦੋ ਵਜੇ ਪਹੁੰਚਣ। ਉਹਨਾਂ ਵੀਰਾਂ ਦਾ ਸਾਰਿਆਂ ਦਾ ਇੱਥੇ ਸਤਿਕਾਰ ਹੋਊਗਾ ਤੇ ਸਾਡੇ ਕੋਲ ਇੱਥੇ ਇੱਕ ਬਹੁਤ ਵੱਡਾ ਸਮਾਗਮ ਕੀਤਾ ਜਾ ਰਿਹਾ ਸਮਾਜ ਭਲਾਈ ਲਈ, ਜਿਹਦਾ ਉਪਰਾਲਾ ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲੇ ਤੇ ਸਰਵ ਧਰਮ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ। ਉਹਦੇ ਵਿੱਚ ਖੂਨਦਾਨ ਕੈਂਪ ਲਾਏ ਜਾ ਰਹੇ ਨੇ ਬਹੁਤ ਵੱਡੇ ਪੱਧਰ ਤੇ ਔਰ ਸਤਿਗੁਰੂ ਪ੍ਰਤਾਪ ਸਿੰਘ ਐਕਸ ਅਪੋਲੋ ਹਸਪੀਟਲ, ਉਹਨਾਂ ਦੀ ਬਹੁਤ ਵੱਡੀ ਟੀਮ, ਜਿਹੜੀ ਸੀਨੀਅਰ ਟੀਮ ਇੱਥੇ ਆ ਰਹੀ ਹੈ ਔਰ ਉਹ ਸਾਰਾ ਫੁੱਲ ਬਾਡੀ ਚੈੱਕਅਪ ਜਿਹੜਾ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਦੇ ਵਿੱਚ ਕੀਤਾ ਜਾਂਦਾ, ਪੈਸੇ ਲੱਗਦੇ ਨੇ, ਉਹ ਸਾਰਾ ਫ੍ਰੀ ਦੇ ਵਿੱਚ ਕੀਤਾ ਜਾਊਗਾ। ਆਫਟਰ that ਜਿਹੜੀਆਂ ਤੁਹਾਡੀਆਂ ਰਿਪੋਰਟਸ ਹੋਣਗੀਆਂ, ਉੱਥੇ ਡਿਲੀਵਰ ਕੀਤੀਆਂ ਜਾਣਗੀਆਂ, ਅਥੈਂਟੀਕੇਟਿਡ ਰਿਪੋਰਟਸ ਹੋਣਗੀਆਂ ਵਿਦ ਬਾਰ ਕੋਡ। ਠੀਕ ਹੈ ਜੀ? ਇਸ ਗੱਲ ਨੂੰ ਸੁਣਨ ਸਾਰੇ ਔਰ ਸਾਰੇ ਪ੍ਰੈਸ ਦੇ ਵਿੱਚ ਇਸ ਗੱਲ ਨੂੰ ਬੜੀ ਕਲੀਅਰ ਕਰਨ ਕਿ ਉਹ ਰਿਪੋਰਟਸ ਅਥੈਂਟੀਕੇਟਿਡ ਹੋਣਗੀਆਂ ਵਿਦ ਬਾਰ ਕੋਡਸ। ਉਸ ਤੋਂ ਉਪਰੰਤ ਜੇ ਤੁਹਾਡੀ ਕੋਈ ਬਿਮਾਰੀ ਨਿਕਲਦੀ ਹੈ ਜਾਂ ਕੋਈ ਸੀਰੀਅਸ ਬਿਮਾਰੀ ਹੈ, ਉਹਦੇ ਇਲਾਜ ਵਿੱਚ ਵੀ ਬਹੁਤ ਵੱਡਾ ਯੋਗਦਾਨ ਐਸਪੀਐਸ ਹਸਪੀਟਲ ਤੇ ਸਰਵ ਧਰਮ ਫਾਊਂਡੇਸ਼ਨ ਕਰੂਗੀ। ਸਾਰਿਆਂ ਨੂੰ ਰਿਕੁਐਸਟ ਹੈ ਜੀ, ਸਾਰੇ ਮੇਰੀ ਪ੍ਰੈਸ ਮੈਕਸਿਮਮ ਤੌਰ ਤੇ ਉੱਥੇ ਪਹੁੰਚਣ। ਦੋ ਵਜੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਤਿੰਨ ਵਜੇ ਰਾਮ ਸਿੰਘ ਰਾਣਾ ਜੀ ਸਰਬੱਤ ਦੇ ਭਲੇ ਲਈ ਇੱਕ ਬਹੁਤ ਵੱਡਾ ਸਮਾਗਮ ਕਰ ਰਹੇ ਨੇ, ਜਿਹਦੇ 'ਚ ਸਾਰੇ ਇਲਾਕੇ ਦੇ, ਚੰਡ- ਲੁਧਿਆਣੇ ਦੇ ਆਸ-ਪਾਸ ਦੇ ਇਲਾਕਿਆਂ ਦੇ ਸਾਰੇ ਪਤਵੰਤੇ ਸੱਜਣ, ਉਦਯੋਗਪਤੀ, ਇੰਡਸਟਰੀਲਿਸਟ, ਫਾਰਮਰਸ, ਕਿਸਾਨ, ਜਿੰਨੇ ਵੀ ਪੰਚ ਸਰਪੰਚ ਨੇ, ਬਲਾਕ ਸਮਿਤੀ ਦੇ ਮੈਂਬਰ ਨੇ, ਜਿੰਨੇ ਵੀ ਆਗੂ ਨੇਤਾ ਨੇ, ਕਿਸੇ ਪਾਰਟੀ ਦਾ ਅਸੀਂ ਨਾਂ ਨਹੀਂ ਲੈਂਦੇ, ਨਾ ਅਸੀਂ ਪੋਲੀਟੀਕਲ ਹੈਗੇ ਆ, ਨਾ ਪੋਲੀਟੀਕਲ ਅਸੀਂ ਕਦੇ ਬਣਨਾ।
ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਕਿ ਆ ਕੇ ਉਹਨਾਂ ਦੇ ਦੁੱਖ ਦਰਦ ਸੁਣੋ ਔਰ ਅਸੀਂ ਸਰਮ ਧਰਮ ਫਾਊਂਡੇਸ਼ਨ ਨੂੰ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਜਾ ਰਹੇ ਹਾਂ ਔਰ ਕਿਹੜੇ ਕਿਹੜੇ ਸਾਡੇ ਅੱਗੇ ਜਾ ਕੇ ਟੀਚੇ ਹੋਣਗੇ, ਕੀ ਅਸੀਂ ਲੋਕਾਂ ਲਈ ਕਰਾਂਗੇ, ਕੀ ਮਾਨਵਤਾ ਲਈ ਕਰਾਂਗੇ। ਉਹਦੇ ਲਈ ਸਾਰੇ ਪ੍ਰੈਸ ਨੂੰ ਹੱਥ ਜੋੜ ਕੇ ਸਾਰੇ ਮੇਰੇ ਵੀਰ, ਮੇਰੀ ਟੀਮ ਬੇਨਤੀ ਕਰਦੀ ਹੈ। ਮੇਰੇ ਨਾਲ ਪਰਮਜੀਤ ਜੀ ਖੜੇ ਨੇ, ਇੱਧਰ ਸਮਰਾ ਜੀ, ਹੈਪੀ ਰਾਣਾ ਜੀ ਔਰ ਸਾਡੇ ਐਸਪੀਐਸ ਦੀ ਟੀਮ ਖੜੀ ਹੈ ਜੀ। ਅਸੀਂ ਸਾਰਿਆਂ ਨੂੰ ਵੱਲੋਂ ਤੁਹਾਨੂੰ ਇੱਕ ਨਿੱਘਾ ਸੱਦਾ ਜੀ, ਸਾਰੇ ਪਹੁੰਚੋ ਔਰ ਵੱਧ ਤੋਂ ਵੱਧ ਕਵਰੇਜ ਦਿਓ। ਇਹ ਕੰਮ ਮਾਨਵਤਾ ਲਈ ਹੈ, ਸਾਡੇ ਲਈ ਨਹੀਂ ਹੈ ਜੀ। ਧੰਨਵਾਦ।
Thank you sir.